ਕ੍ਰਾਈਮ ਟਰੈਕਰ ਦੇਖ ਰਹੇ ਮੇਰੇ ਸਾਰੇ ਦਰਸ਼ਕ ਦਾ ਸਵਾਗਤ ਹੈ ਮੈਂ ਰਜੀਵ ਕੁਮਾਰ ਖਬਰ ਲੁਧਿਆਣਾ ਤੋਂ ਅੱਜ ਸਟੇਟ মিডিਆ ਪ੍ਰੈਸ ਕਲੱਬ ਵੱਲੋਂ ਨਸ਼ੇ ਦੇ ਖਿਲਾਫ ਇੱਕ ਵਿਸ਼ਾਲ ਰੈਲੀ ਕੀਤੀ ਜਾ ਰਹੀ ਹੈ ਜਿਸ ਵਿੱਚ ਮੁੱਖੇ ਤੌਰ ਤੇ ACP ਬ੍ਰਿਜਮੋਨ ਜੀ ਪਹੁੰਚੇ ਨੇ ਇਸ ਅਭਿਆਨ ਦੇ ਨਾਲ ਜੁੜੇ ਨੇ ਲੋਕਾਂ ਨੂੰ ਅਵੇਅਰ ਕਰਤਾ ਜਾ ਰਿਹਾ ਆਓ ਦੇਖਦੇ ਹਾਂ ਕੀ ਕਹਿੰਦੇ ਨੇ ACP ਬ੍ਰਿਜਮੋਨ ਜੀ ਆ ਜਿਹੜਾ ਸਟੇਟ মিডিਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗੁਰੂ ਕਰਨ ਲਈ ਕਿ ਨਸ਼ੇ ਨੂੰ ਛੱਡੋ ਕੋੜ ਵੱਡੋ ਦਾ ਨਾਰਾ ਦੇ ਕੇ ਨਨ ਜਾਗਰੂ ਕੀਤਾ ਜਾ ਰਿਹਾ ਸਟੇਟ মিডিਆ ਕਲੱਬ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਅੱਜ ਸਟੇਟ মিডিਆ ਕਲੱਬ ਵੱਲੋਂ ਤੇ ਡਿਪਟੀ ਸਾਹਿਬ ਤੇ ਸਾਡੇ ਸ਼ਿਮਲਾਪੁਰੀ ਦੇ ਐਸ ਐਚਓ ਸਾਹਿਬ ਦੀ ਅਗਵਾਈ ਥੱਲੇ ਅਸੀਂ ਇੱਕ ਛੋਟਾ ਜਿਹਾ ਮਾਰਚ ਤੇ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਵੀ ਨਸ਼ੇ ਦੇ ਖਿਲਾਫ ਤੇ ਮੈਂ ਸਮਝਦਾ ਚਿੱਟਾ ਜਿਹੜਾ ਚੁਮਕ ਜੂ ਅਸੀਂ ਅੱਜ ਸਟੇਟ মিডিਆ ਕਲੱਬ ਵੱਲੋਂ ਇਲਾਕਾ ਨਿਵਾਸੀਆਂ ਨੇ ਮਿਲ ਕੇ ਨਸ਼ੇਗਰ ਆ ਬਰੇਲੀ ਕੱਢੀ ਆ ਜਿਹਦੇ ਨਾਲ ਕੀ ਇੱਕ ਰੈਲੀ ਦੇ ਸੰਬੰਧ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਵੀ ਨਸ਼ਿਆ ਤੋਂ ਆਪਣੇ ਆਪ ਨੂੰ ਦੂਰ ਰੱਖੋ ਅਸੀਂ ਕਰ ਕਰੋਂ ਵਿੱਚੋਂ ਨਸ਼ਾ ਖਤਮ ਕਰਨਾ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਣਾ ਨਾ ਜਿੱਤਾ ਪੰਜਾਬ ਤੇ ਨਹੀਂ ਲੈਣਾ ਨਸ਼ੇ ਛੱਡੋ ਕੋੜ ਵੱਡੋ ਨਸ਼ੇ ਛੱਡੋ ਕੋੜ ਵੱਡੋ ਕੋੜ ਵੱਡੋ ਅੱਜ ਜਿਹੜਾ ਸਟੇਟ মিডিਆ ਕਲੱਬ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਨਸ਼ਿਆਂ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨ ਲਈ ਜਿਹੜੇ ਬੱਚੇ ਆ ਵੀ ਨੌਜਵਾਨ ਨਸ਼ਿਆਂ 'ਚ ਮਤਲਬ ਲੱਗ ਚੁੱਕੇ ਨੇ ਉਹਨਾਂ ਨੂੰ ਜਾਗਰੂਕ ਕਰਨ ਲਈ ਕਿ ਨਸ਼ੇ ਨੂੰ ਛੱਡੋ ਕੋੜ ਵੱਡੋ ਦਾ ਨਾਅਰਾ ਦੇ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਸਟੇਟ মিডিਆ ਕਲੱਬ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਮੈਂ ਦੇਖ ਰਿਹਾ ਸੀ 1200 ਨੌਜਵਾਨ ਜਿਹੜਾ ਇਹ ਨਾਲ ਚੱਲ ਰਿਹਾ ਹੈਗਾ ਬਹੁਤ ਹੀ ਚੰਗਾ ਲੱਗਾ ਕਿਹੜੇ ਬੱਚੇ ਨਸ਼ੇ ਕਰਦੇ ਆ ਉਹਨਾਂ ਨੂੰ ਆਪਾਂ ਇੱਕ ਉਹਨਾਂ ਦੀ ਕਾਉਂਸਲਿੰਗ ਕਰੀਏ ਉਹਨਾਂ ਨੂੰ ਨਸ਼ਾ ਤੋਂ ਬਚਾਈਏ ਤੇ ਸਾਡਾ ਆਪਣਾ ਪੂਰਾ ਪੰਜਾਬ ਬਚੇਗਾ। ਸਰ ਇੱਕ ਮੈਸੇਜ ਸੁਣਿਆ ਜੀ ਕਿ ਨਸ਼ੇ ਕਰਨ ਵਾਲੇ ਖਾਸ ਨਸ਼ੇ ਕਰਨ ਨੂੰ ਮੈਂ ਤਾਂ ਇਹੀ ਕਹੂੰਗਾ ਕਿ ਜਿਹੜਾ ਨਸ਼ਾ ਆ ਉਸ ਨੂੰ ਨਾਮ ਦਾ ਕੀਤਾ ਜਾਵੇ ਜਿਹੜਾ ਇਹ ਡਰੱਗ ਦਾ ਨਸ਼ਾ ਜਾਂ ਫਾਰਮਾ ਨਸ਼ਾ ਜਾਂ ਉਹ ਤੋਂ ਇਹਨੂੰ ਸੁਚੇਤ ਰਿਆ ਜਾਵੇ ਤੋਂ ਗੁਰੇਜ਼ ਕੀਤਾ ਜਾਵੇ ਜੇ ਨਾਮ ਦਾ ਨਸ਼ਾ ਕਰਾਂਗੇ ਤਾਸੀ ਉਸ ਪਰਮਾਤੋਂ ਨਹੀਂ ਪਾਵਾਂਗੇ ਤੇ ਆਪਾਂ ਜਿੰਦਗੀ ਵੀ ਸਵਾਰ ਲਾਵਾਂਗੇ। ਸਰਕਾਰੀ ਜਿਹੜੀ ਸਰਕਾਰੀ ਜੀ ਨੇ ਅਸੀਂ ਤੇ ਕੋਈ ਟੈਂਸ਼ਨ ਆ ਉਹਦੇ ਬਾਰੇ ਵਿੱਚ ਦੱਸੋ। ਉਹ ਸਰਕਾਰੀ ਜਿਹੜੇ ਹੈਗੇ ਡੀਡਿਕਸ਼ਨ ਸੈਂਟਰ ਸਾਡੇ ਖੁੱਲੇ ਹੋਏ ਨੇ ਜੋ ਕੋਈ ਵਿਅਕਤੀ ਕੋਈ ਬੱਚਾ ਜਾਂ ਕੋਈ ਪਰਿਵਾਰ ਆਪਣੇ ਬੱਚੇ ਨੂੰ ਉੱਥੇ ਦਾਖਲ ਕਰਾ ਕੇ ਨਸ਼ਾ ਛਡਾਉਣਾ ਚਾਹੁੰਦਾ ਤਾਂ ਉਸੇ ਅਸੀਂ ਉਸਦੇ ਨਾਲ ਲੱਗ ਕੇ ਉਹਦੀ ਮਤਲਬ ਇਹਨੂੰ ਸਹੈਲ ਕਰਾਂਗੇ ਤੇ ਉਸ ਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ। ਨਸ਼ਾ ਵਿੱਚੋਂ ਵੀ ਵਾਰਨਿੰਗ ਤਾਂ ਇਹੀ ਹੈ ਕਿ ਉਹਨਾਂ ਨੂੰ ਇਹ ਤੁਸੀਂ ਦੇਖ ਹੀ ਲਿਆ ਵਾਰਨਿੰਗ ਤਾਂ ਇਹ ਇੱਕ ਹੈ ਸਿਗਨਲ ਆ। ਜਿਹੜਾ ਸਟੇਟ মিডিਆ ਕਲੱਬ ਨੇ ਅੱਜ ਇੱਕ ਜਿਹੜੀ ਨਵੀਂ ਪਹਿਲ ਕੀਤੀ ਹੈ ਇੱਕ ਰੈਲੀ ਕੱਢ ਕੇ ਸਾਰੇ ਨੌਜਵਾਨ ਨਾਲ ਲਾਏ ਨੇ ਉਹਨਾਂ ਨੂੰ ਇੱਕ ਇਹ ਚੇਤਾਵਨੀ ਆ ਕਿ ਹੁਣ ਤੁਸੀਂ ਇਸ ਇਸ ਰਸਤੇ ਤੋਂ ਪਿਛੇ हट ਜਾਓ ਕਿ ਨਸ਼ਾ ਕਰਨ ਵਾਲਾ ਹੁਣ ਕੋਈ ਨਹੀਂ ਰਹੇਗਾ ਤੇ ਤੁਹਾਡਾ ਜਿਹੜਾ ਵਪਾਰ ਹੈ ਬੰਦ ਹੋ ਜਾਏਗਾ ਅੱਜ ਸਟੇਟ মিডিਆ ਕਲੱਬ ਵੱਲੋਂ ਤੇ ਡਿਪਟੀ ਸਾਹਿਬ ਤੇ ਸਾਡੇ ਸ਼ਿਮਲਾਪੁਰੀ ਦੇ ਐਸਚਓ ਸਾਹਿਬ ਦੀ ਅਗਵਾਈ ਥੱਲੇ ਅਸੀਂ ਇੱਕ ਛੋਟਾ ਜਿਹਾ ਮਾਰਚ ਤੇ ਛੋਟੀ ਜਿਹੀ ਸ਼ੁਰੂਆਤ ਕੀਤੀ ਆ ਵੀ ਨਸ਼ੇ ਦੇ ਖਿਲਾਫ ਕਿਉਂਕਿ ਸਾਡਾ ਏਰੀਆ ਜ਼ਿਆਦਾਤਰ ਮੋਸਟ ਦੇਖਿਆ ਜਾਂਦਾ ਵੀ ਨਸ਼ੇ ਲਈ ਥੋੜਾ ਜਾਣਿਆ ਜਾਂਦਾ ਸੀ ਤੇ ਪਰ ਅੱਜ ਡਿਪਟੀ ਸਾਹਿਬ ਦੀ ਇੱਕ ਚੰਗੀ ਪ੍ਰੇਰਣਾ ਨਾਲ ਜਾਂ ਚੰਗੀ ਯਤਨਾਂ ਸਦਕਾ ਤੇ ਅੱਜ ਇਹ ਤੇ ਥੱਲ ਪਈ ਹੈ ਤੇ ਮੈਂ ਸਮਝਦਾ ਇਹ ਛੋਟੇ ਛੋਟੇ ਮੈਸੇਜ ਨੇ ਵੀ ਜਿਹੜੇ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਪਹਿਲਾਂ ਵੀ ਡਿਪਟੀ ਸਾਹਿਬ ਨੇ ਜਿਵੇਂ ਕਿਹਾ ਵੀ ਜੇ ਕੋਈ ਲੋਕ ਨਸ਼ਾ ਛੱਡਣਾ ਚਾਹੁੰਦੇ ਆ ਉਹ ਸਿੱਧਾ ਆ ਕੇ ਡਿਪਟੀ ਸਾਹਿਬ ਨੂੰ ਜਾਂ ਐਸਐਚਓ ਸਾਹਿਬ ਨੂੰ ਮਿਲ ਸਕਦੇ ਆ ਤੇ ਅਸੀਂ ਉਹਨੂੰ ਸਰਕਾਰੀ ਖਾਤੇ ਤੇ ਅਸੀਂ ਉਹਦਾ ਨਸ਼ਾ ਜਿਹੜਾ ਹੈ ਛਡਾਵਾਂਗੇ ਮੈਂ ਸਮਝਦਾ ਇਸ ਤੋਂ ਚੰਗੀ ਆਪਾਂ ਆਫਰ ਕੀ ਦੇ ਸਕਦੇ ਆ ਜੇ ਕੋਈ ਕਿਸੇ ਦਾ ਤੀ ਪੈਣ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਸਾਡੇ ਨਾਲ ਕੰਟੈਕਟ ਕਰ ਸਕਦਾ ਥਾਣੇ 'ਚ ਕੰਟੈਕਟ ਕਰ ਸਕਦਾ ਤੇ ਉਹਦੇ ਨਸ਼ਾ ਛੱਡਣ ਵਿੱਚ ਪੁਲਸ ਤੋਂ ਦਾ ਸੰਪੂਰਨ ਤੌਰ ਤੇ ਸਾਥ ਦੋ ਸਮਝੀ ਇਹ ਤੇਰੀ ਇੱਕ ਕੰਮ ਨਹੀਂ ਆ ਸਕਦਾ ਉਸਕੇ ਲਈ ਨਸ਼ਾ ਪੜਾਏਗਾ ਯਾਰ ਕੀ ਕਹੋਗੇ ਉਹ ਕੋਈ ਬਾਰ-ਬਾਰ ਨਹੀਂ ਹੋਵੇਗਾ ਜੇ ਸਾ ਵੀ ਕਿਸੇ ਜੰਦੀਆਂ ਨੇ ਕੋਈ ਪੜਿਆ ਵੀ ਜਾਂਦਾ ਹੈ ਪਰਤੇ ਵੀ ਪੀ ਜਾਂਦੇ ਆ ਫਿਰ ਉੱਥੇ ਉਹ ਪੁਲਿਸ ਦੀ ਪਿਛਲੇ ਸਮੇਂ ਆ ਦੇਖ ਲੋ ਰੇਡਾਂ ਵੀ ਵੱਜੀਆਂ ਤੇ ਲੋਕਾਂ ਦੇ ਜੇ ਤੁਸੀਂ ਆਕੜੇ ਕੱਢੋ ਨਾ ਕਿੰਨੇ ਬੰਦੇ ਆ ਤੇ ਐਫ ਆਈ ਆਰ ਵੀ ਹੋਈਆਂ ਤੇ ਜਿਹੜੇ ਛੱਡਣਾ ਚਾਹੁੰਦੇ ਆ ਤੇ ਪੁਲਿਸ ਨੇ ਸਹਾਨਭੂਤੀ ਲਾ ਕੇ ਵੀ ਜਿਹੜੇ ਛੱਡਣਾ ਚਾਹੁੰਦੇ ਆ ਉਹਨੂੰ ਸਰਕਾਰੀ ਖਰਚੇ ਤੇ ਉਹਨੂੰ ਛੱਡਣ ਲਈ ਉਹਨੂੰ ਦਾਖਲ ਵੀ ਕਰਾਇਆ ਤੇ ਮੈਂ ਸਮਝਦਾ ਅੱਜ ਮਿੰਨੀ ਪਾਕਿਸਤਾਨ ਕਿੱਥੇ ਆ ਮਿੰਨੀ ਪਾਕਿਸਤਾਨ ਸੀ ਤੇ ਅੱਜ ਮੈਂ ਸਮਝਦਾ ਜਦੋਂ ਇੱਕ ਐਸ ਐਚਓ ਸਾਹਿਬ ਜਾਂ ਡਿਪਟੀ ਸਾਹਿਬ ਆਪ ਰੋਡਾਂ ਤੇ ਉੱਤਰ ਕੇ ਮਾਰਚ ਕਰਨ ਵੀ ਨਸ਼ੇ ਨੂੰ ਤਿਆਗਣਾ ਆ ਜਾਂ ਇਸ ਚੀਜ਼ ਦੀ ਜੜ ਫੜਨ ਤੇ ਮੈਂ ਸਮਝਦਾ ਫੇਰ ਨਹੀਂ ਚੱਟਦਾ ਇੱਕ ਮੈਸੇਜ ਇੱਕ ਸੁਨੇਹਾ ਕਿ ਦਵਾਂਗਾ ਇੱਕ ਸਨੇਹਾ ਇਹ ਆ ਵੀ ਹਰ ਬੰਦਾ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲੇ ਤਾਂ ਮੈਂ ਸਮਝਦਾ ਜਿਵੇਂ ਮੈਂ ਕੱਲਾ ਬੰਦਾ ਮੈਂ ਹਰ ਬੰਦੇ ਦੀ ਇੱਥੇ ਚੇਨ ਬਣਦੀ ਆ ਤੇ ਇਹ ਜਿਹੜਾ ਨਸ਼ੇ ਦਾ ਦਲਦਲ ਆ ਅਸੀਂ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕ ਲਈ ਵੀ ਅਸੀਂ ਨਸ਼ੇ ਦੇ ਦਲਦਲ ਤੋਂ ਕੱਢਣਾ ਮੈਂ ਸਮਝਦਾ ਮੇਰੇ ਸੈਂਕੜੇ ਸਾਥੀ ਖੜੇ ਆ ਸੈਂਕੜੇ ਸਾਥੀ ਇੱਕ ਇੱਕ ਬੰਦੇ ਦੀ ਜ਼ਿੰਮੇਵਾਰੀ ਚੱਕਣ ਵੀ ਅਸੀਂ ਨਸ਼ੇ ਦੇ ਦਲਦਲ ਤੋਂ ਆਪਣੇ ਭਰਾ ਨੂੰ ਆਪਣੇ ਦੋਸਤ ਨੂੰ ਕੱਢਣਾ ਤੇ ਮੈਂ ਸਮਝਦਾ ਚਿੱਟਾ ਜਿਹੜੇ ਤੋਂ ਮੁੱਕ ਜੂ ਅੱਜ ਅਸੀਂ ਸਟੇਟ ਮਿਡੀਆ ਕਲੱਬ ਵੱਲੋਂ ਇਲਾਕਾ ਨਿਵਾਸੀਆਂ ਨੇ ਮਿਲ ਕੇ ਨਸ਼ੇਗਰ ਆ ਬਰੇਲੀ ਕੱਢੀ ਆ ਜਿਹਦੇ ਨਾਲ ਅਸੀਂ ਇੱਕ ਰੈਲੀ ਦੇ ਸੰਬੰਧ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਕਿ ਨਸ਼ੇ ਆ ਤੋਂ ਆਪਣੇ ਆਪ ਨੂੰ ਦੂਰ ਰੱਖੋ ਤੇ ਅਸੀਂ ਘਰ ਘਰੋਂ ਨਸ਼ੇ ਵਿੱਚੋਂ ਨਸ਼ਾ ਖਤਮ ਕਰਨਾ ਤੇ ਨਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਇਹੀ ਸਾਡੀ ਅੱਜ ਮੌਜੂਦ ਦੀ ਜਿਹੜਾ ਰੈਲੀ ਕੱਢੀ ਦਾ ਮਕਸਦ ਸੀਗਾ। ਕਿ ਇਲਾਕੇ ਤੇ ਦੇਸ਼ ਪਾਕਿਸਤਾਨੋਂ ਵੀ ਕੰਮ ਵਿੱਚ ਤਾਂ ਵਿਕਦਾ ਰਿਹਾ ਵੀ ਹੁੰਦੀ ਆ। ਕੀ ਕਹੋਗੇ ਉੱਥੇ ਸੁਧਾਰ ਹੋਣਾ? ਸੁਧਾਰ ਕਾਫੀ ਹੋ ਗਿਆ। ਬਹੁਤ ਜ਼ਿਆਦਾ ਹੋ ਗਿਆ। 2-4 ਬੰਦੇ ਹੈਗੇ ਆ। ਉਹ ਵੀ ਪੁਲਿਸ ਜਲਦੀ ਜਿਹੜੀ ਇਹਨਾਂ ਨੂੰ ਨੱਥ ਪਾ ਕੇ ਅੰਦਰ ਦਊਗੀ ਇਹਦਾ ਆਪਰੇਸ਼ਨ ਸਰ ਤੋਂ ਲੈ ਕੇ ਅੰਮ੍ਰਿਤਸਰ ਤੇ ਲਾਖਾਂ ਦੇ ਲਾੱਕੀਆਂ ਉੱਤੇ ਹੋਰ ਤੇ ਨਹੀਂ ਹੋ ਸਕਦਾ ਕਿ ਨਾ ਘੁਮਾਏ ਨਾ ਕੋਈ ਭੱਜਿਆ ਉਹ ਪੁਲਿਸ ਦਾ ਦਬਦਬਾ ਬਹੁਤ ਜ਼ਰੂਰੀ ਹੈ ਜੀ ਜੇ ਪੁਲਿਸ ਆਪਣਾ ਕੰਮ ਨਾ ਕਰੇ ਤਾਂ ਨਸ਼ੇ ਤਸਕਰਾਂ ਦੀ ਜਿਹੜੀ ਆ ਹੌਸਲਾ ਹੋ ਜਾਈ ਹਿੰਮਤ ਆ ਵਧ ਜੂਗੀ ਇਸ ਲਈ ਉਹਨਾਂ ਦਾ ਜਿਹੜਾ ਇਹ ਕਾਸਟ ਆਪਰੇਸ਼ਨ ਆ ਬਹੁਤ ਵਧੀਆ ਮੌਈਮ ਆ ਜਿਹੜੇ ਸਰਕਾਰੀ ਨਹੀਂ ਆ ਵੀ ਦੇਖੋ ਜੇ ਕਿਸੇ ਨੂੰ ਜਿਹੜੇ ਕੰਮ ਕਰਨਾ ਚਾਹੁੰਦੇ ਨੇ ਹਾਂ ਉਹਨਾਂ ਬਾਅਦ ਤੇ ਉਹ ਸਾਡੇ ਜਿਹੜੇ ਹਲਕੇ ਦੇ ਐਮਐਲਏ ਆ ਉਹ ਪੂਰਾ ਯਤਨ ਕਰ ਰਹੇ ਆ ਜਿਹੜੇ ਬੱਚੇ ਨਸ਼ਾ ਪੀਂਦੇ ਆ ਜਾਂ ਨਸ਼ੇ ਦੀ ਆਦੀ ਆ ਉਹਨਾਂ ਨੂੰ ਇਲਾਜ ਕਰਵਾਉਣ ਦੇ ਵਿੱਚ ਤੇ ਨਸ਼ਾ ਛਡਾਉਣ ਦੇ ਵਿੱਚ ਉਹਨਾਂ ਦਾ ਬਹੁਤ ਸਹਿਯੋਗ ਆ ਤੇ ਕਾਫੀ ਬੱਚਿਆਂ ਦਾ ਨਸ਼ਾ ਛਡਾਇਆ ਵੀ ਉਹਨਾਂ ਨੇ ਵੀ ਨਸ਼ੇ ਨੂੰ ਆਪਣੇ ਨਸ਼ੇ ਵਿੱਚ ਆਪਣੀ ਜ਼ਿੰਦਗੀ ਖਰਾਬ ਨਾ ਕਰੋ ਨਸ਼ਾ ਤਿਆਗੋ ਪੰਜਾਬ ਬਚਾਓ ਤੇ ਜਵਾਨੀ ਨੂੰ ਬਚਾਓ ਜਾਤੇ तो उस लाइक बटन को दबा दीजिए सब्सक्राइब कीजिए और नोटिफिकेशन ऑन कर दीजिए कभी भी कोई अपडेट मिस ना हो और क्राइम ट्रैकर्स 24x7 के साथ अपने कान जमीन से जोड़े रखिए सुरक्षित रहिए जानकारी रखिए और याद रखिए किसी भी न्यूज अपडेट या एडवर्टाइजमेंट के लिए हमसे संपर्क करने में बिल्कुल न हिचकिचाएं मिलकर आइए अपने मोहल्ले पर पैनी नजर रखें अगले अपडेट में मिलते हैं